ਮੁੱਖ ਮੰਤਰੀ ਭਗਵੰਤ ਮਾਨ ਦੀਆਂ ਕੁਝ ਇੰਟਰਵਿਊਜ਼ ਤੋਂ ਬਾਅਦ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕਾਂ ਦੇ ਵਿੱਚ ਥੋੜ੍ਹਾ ਤਣਾਅ ਹੋਵੇ, ਥੋੜ੍ਹੀ ਪ੍ਰੋਬਲਮੈਟਿਕ ਸਿਚੁਏਸ਼ਨ ਹੋਵੇ। ਹੋ ਸਕਦਾ ਹੈ ਕਿ ਉਸ ਪੂਰੀ ਇੰਟਰਵਿਊ ਦੇ ਕਰਕਸ ਨੂੰ ਹੁਣ ਮੌਜੂਦਾ ਵਿਧਾਇਕ ਭਾਂਪ ਗਏ ਹੋਣ, ਸਮਝ ਗਏ ਹੋਣ ਔਰ ਉਹਨਾਂ ਦੀ ਸਮਝ ਹੁਣ ਇਸ ਵੇਲੇ ਉਹਨਾਂ ਨੂੰ ਡਰਾਉਣ ਲੱਗੀ ਹੋਵੇ। ਐਂ ਕਿਉਂ ਕਹਿ ਰਹੇ ਹਾਂ? ਦਰਅਸਲ ਮੁੱਖ ਮੰਤਰੀ ਨੇ ਜਦੋਂ ਜ਼ਿਕਰ ਕੀਤਾ ਹਰਮੀਤ ਸਿੰਘ ਪਠਾਨ ਮਾਜਰਾ ਦਾ, ਉਸ ਵੇਲੇ ਕੁਝ ਬਾਕੀ ਪੁਰਾਣੇ ਵਿਧਾਇਕਾਂ ਦਾ ਜ਼ਿਕਰ ਵੀ ਕੀਤਾ ਔਰ ਉਸ ਇੰਟਰਵਿਊ ਦੇ ਵਿੱਚ ਇੱਕ ਲੁਕਵੀਂ ਗੱਲ ਸ਼ਾਇਦ ਕਹਿ ਦਿੱਤੀ ਹੈ ਜੋ ਆਉਂਦੇ ਦਿਨਾਂ ਦੇ ਵਿੱਚ ਹੁਣ ਵੇਖਣ ਨੂੰ ਮਿਲ ਸਕਦੀ ਹੈ ਜਾਂ 2027 ਦੇ ਵਿੱਚ ਸਮੀਕਰਨ ਬਦਲ ਸਕਦੀ ਹੈ। ਮੌਜੂਦਾ ਸੀਟਾਂ ਜਿਹੜੀਆਂ ਨੇ ਉਹਨਾਂ ਉੱਤੇ ਨਵੇਂ ਚਿਹਰੇ ਲੱਗ ਸਕਦੇ ਹੈ, ਇਹਦੀਆਂ ਵੀ ਹੁਣ ਕਿਆਸ ਰਾਈਆਂ ਸ਼ੁਰੂ ਹੋ ਗਈਆਂ ਨੇ। ਦਰਅਸਲ ਹਰਮੀਤ ਸਿੰਘ ਪਠਾਨ ਮਾਜਰਾ ਮਾਮਲੇ ਨੂੰ ਲੈ ਕੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਇੱਕ ਵੱਖਰੇ ਪੱਧਰ ਦਾ ਨੈਰੇਟਿਵ ਸਾਹਮਣੇ ਆਇਆ, ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਬਾਰੇ ਇੰਟਰਵਿਊ ਵਿੱਚ ਵੀ ਪੁੱਛਿਆ ਗਿਆ ਔਰ ਵੱਡੀ ਗੱਲ ਇਹ ਹੈ ਕਿ ਮੁੱਖ ਮੰਤਰੀ ਉਸ ਇੰਟਰਵਿਊ ਦੇ ਵਿੱਚ ਇਸ ਗੱਲ ਨੂੰ ਮੰਨ ਗਏ ਕਿ 90 ਤੋਂ 98% ਆਮ ਆਦਮੀ ਪਾਰਟੀ ਦੇ ਵਿੱਚ ਉਹ ਲੋਕ ਨੇ ਜਿਹੜੇ ਦੂਜੀਆਂ ਥਾਵਾਂ ਤੋਂ, ਯਾਨੀ ਕਿ ਦੂਸਰੀਆਂ ਪਾਰਟੀਆਂ ਤੋਂ ਆਏ ਨੇ। ਜ਼ਿਕਰ ਕਰਦੇ ਨੇ ਪਠਾਨ ਮਾਜਰਾ ਦਾ ਜੋ ਅਕਾਲੀ ਦਲ ਤੋਂ ਆਏ ਸਨ। ਹਾਲਾਂਕਿ ਪਠਾਨ ਮਾਜਰਾ ਦੂਰੋਂ ਨੇੜਿਓਂ ਰਿਸ਼ਤੇ ਦੇ ਵਿੱਚ ਭਗਵੰਤ ਮਾਨ ਦੇ ਸਹੁਰਾ ਫੁੱਫੜ ਲੱਗਦੇ ਨੇ। ਤੇ ਉਸ ਤੋਂ ਬਾਅਦ ਜ਼ਿਕਰ ਕਰਦੇ ਨੇ ਰਿੰਕੂ ਦਾ, ਸੁਸ਼ੀਲ ਰਿੰਕੂ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਐਮਪੀ ਦੀ ਸੀਟ ਲੜਾਈ ਔਰ ਜਿੱਤੇ ਵੀ ਸਨ। ਰਿੰਕੂ ਉਹ ਜਿਹੜੇ ਕਾਂਗਰਸ ਤੋਂ ਆਏ ਸਨ ਪਰ ਹੁਣ ਉਹ ਬੀਜੇਪੀ 'ਚ ਨੇ। ਜ਼ਿਕਰ ਕਰਦੇ ਆ ਸੁਖਪਾਲ ਖਹਿਰਾ ਦਾ, ਜਦੋਂ ਸੁਖਪਾਲ ਖਹਿਰਾ ਆਮ ਆਦਮੀ ਪਾਰਟੀ ਦਾ ਹਿੱਸਾ ਸਨ ਅਤੇ ਉਹ ਕਾਂਗਰਸ 'ਚੋਂ ਆਏ ਸਨ। ਔਰ ਰਮਨ ਅਰੋੜਾ ਦਾ ਜ਼ਿਕਰ ਕਰਦੇ ਆ, ਅੱਜ ਕੱਲ੍ਹ ਰਮਨ ਅਰੋੜਾ ਸਲਾਖਾਂ ਪਿੱਛੇ ਨੇ। ਕਹਿੰਦੇ ਨੇ ਇਹਨਾਂ ਨੂੰ ਆਉਣਾ ਵੀ ਆਉਂਦਾ, ਮੁੜ ਕੇ ਪਾਰਟੀ ਛੱਡ ਕੇ ਜਾਣਾ ਵੀ ਆਉਂਦਾ ਤੇ ਫਿਰ ਦੁਬਾਰਾ ਇਹ ਵਾਪਸ ਵੀ ਆ ਜਾਂਦੇ ਨੇ। ਕਹਿੰਦੇ ਹੁਣ ਅਸੀਂ ਇਹਨਾਂ ਨੂੰ ਦੁਬਾਰਾ ਨਹੀਂ ਆਉਣ ਦੇਣਾ। ਵੱਡੀ ਗੱਲ ਇੱਥੇ ਆ ਕੇ ਘੁੰਮਦੀ ਹੈ। ਹਾਲਾਂਕਿ ਇਹ ਸਾਰੇ ਲੀਡਰ ਜਿਹੜੀਆਂ ਪਾਰਟੀਆਂ ਚੋਂ ਆਏ ਨੇ ਜਾਂ ਹੁਣ ਵੀ ਜੋ ਲੀਡਰ ਇਸ ਤਾਕ 'ਚ ਨੇ ਕਿ ਉਹ ਸੱਤਾਧਾਰੀ ਦੇ ਨਾਲ ਰਲ ਕੇ ਜਾਂ ਉਧਰ ਵੱਲ ਨੂੰ ਬਾਜ਼ੀ ਪਲਟ ਸਕਦੇ ਨੇ, ਉਧਰ ਵੱਲ ਨੂੰ ਜਾ ਸਕਦੇ ਨੇ। ਮੁੱਖ ਮੰਤਰੀ ਕਹਿੰਦੇ ਆ ਕਿ ਹੁਣ ਅਸੀਂ ਨਾ ਤਾਂ ਕਿਸੇ ਨੂੰ ਆਉਣ ਦੇਣਾ ਤੇ ਨਾ ਹੀ ਕੋਈ ਐਦਾਂ ਦਾ ਵਿੱਚ ਵਿਚਾਲ ਦਾ ਰਸਤਾ ਰੱਖਣਾ। ਪਰ ਸਵਾਲ ਖੜ੍ਹ ਜਾਂਦਾ ਹੈ ਕਿ ਕੀ ਪਾਰਟੀ ਆਪ ਇੰਨੀ ਮਜ਼ਬੂਤ ਹੈ ਕਿ ਪਾਰਟੀ ਇੱਧਰੋਂ ਉੱਧਰੋਂ ਕੋਈ ਵੱਡੇ ਚਿਹਰੇ ਨਾ ਲਵੇ? ਕਿਉਂਕਿ ਲੰਘੇ ਦਿਨਾਂ ਦੇ ਵਿੱਚ ਅਸੀਂ ਜ਼ਰੂਰ ਦੇਖਿਆ ਕਿ ਜਦੋਂ ਜਦੋਂ ਇਲੈਕਸ਼ਨ ਆਈ ਹੈ, ਜਦੋਂ ਜਦੋਂ ਜ਼ਿਮਨੀ ਚੋਣ ਦਾ ਮੌਸਮ ਆਇਆ, ਉਦੋਂ ਉਦੋਂ ਪਾਰਟੀ ਨੇ ਦੂਸਰੀਆਂ ਪਾਰਟੀ ਦੇ ਵਿੱਚੋਂ, ਯਾਨੀ ਕਿ ਉਦੋਂ ਉਦੋਂ ਆਮ ਆਦਮੀ ਪਾਰਟੀ ਨੇ ਦੂਸਰੀ ਪਾਰਟੀਆਂ ਦੇ ਵਿੱਚੋਂ ਲੀਡਰ ਤੋੜੇ ਨੇ ਔਰ ਆਪਣੇ ਵੱਲ ਲਿਆਂਦੇ ਨੇ। ਭਾਵੇਂ ਉਹ ਡਿੰਪੀ ਢਿੱਲੋਂ ਦੀ ਗੱਲ ਹੋਵੇ, ਭਾਵੇਂ ਉਹ ਹਰਮੀਤ ਸੰਧੂ ਦੀ ਗੱਲ ਹੋਵੇ, ਭਾਵੇਂ ਉਹ ਰਾਜਕੁਮਾਰ ਚੱਬੇਵਾਲ ਦੀ ਗੱਲ ਹੋਵੇ, ਐਦਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਸ ਨੇ।
ਜਿਹਦੇ ਵਿੱਚ ਆਮ ਆਦਮੀ ਪਾਰਟੀ ਨੇ ਦੂਸਰੀ ਪਾਰਟੀਆਂ ਚੋਂ ਬੰਦੇ ਤੋੜੇ ਨੇ ਔਰ ਰਾਤੋਂ ਰਾਤ ਕਈ ਤਾਂ ਜਿਵੇਂ ਚੱਬੇਵਾਲ ਸਾਹਿਬ ਵਰਗੇ ਰਾਤੋਂ ਰਾਤ ਬਦਲ ਗਏ। ਇੱਕ ਦਿਨ ਪਹਿਲਾਂ ਵਿਰੋਧ ਕਰ ਰਹੇ ਸੀ ਤੇ ਦੂਸਰੇ ਦਿਨ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਆ, ਸਰੋਪਾ ਪਾ ਲੈਂਦੇ ਆ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਮਫਲਰ ਹੈ ਉਹ ਪਾ ਲੈਂਦੇ ਆ। ਪਰ ਹੁਣ ਸਵਾਲ ਇਹ ਹੈ ਕਿ ਕੀ ਮੁੱਖ ਮੰਤਰੀ ਦਾ ਜੋ ਕਹਿਣਾ ਆ ਉਹ ਕਥਨੀ ਤੇ ਕਰਨੀ ਇੱਕ ਹੋਵੇਗੀ, ਉਹ ਕਰਨੀ 'ਚ ਨਜ਼ਰ ਆਊਗਾ? ਮੁੱਖ ਮੰਤਰੀ ਕਹਿੰਦੇ ਆ ਕਿ ਹੁਣ ਸਾਡੀ ਪਾਰਟੀ ਇੰਨੀ ਮਜ਼ਬੂਤ ਹੋ ਗਈ ਹੈ, ਪਾਰਟੀ ਦਾ ਆਪਣਾ ਕਾਫਲਾ ਬਣ ਗਿਆ ਕਿ ਅਸੀਂ ਹੁਣ ਬਾਹਰੋਂ ਜਿਹੜੇ ਲੀਡਰ ਨੇ ਉਹ ਨਾ ਲਈਏ। ਪਰ ਸਵਾਲ ਹੁਣ ਇਹ ਹੈ ਕਿ ਕੀ ਹੁਣ ਮੌਜੂਦਾ MLAs ਨੂੰ ਖਤਰਾ ਹੋ ਸਕਦਾ? ਹੁਣ ਦੇ ਵਿਧਾਇਕਾਂ ਨੂੰ ਹੋਰ ਸੰਭਲ ਕੇ ਤੁਰਨ ਦੀ ਲੋੜ ਹੋਵੇਗੀ ਜਾਂ ਆਉਂਦੇ ਸਮੇਂ ਦੇ ਵਿੱਚ ਲੀਡਰਸ਼ਿਪ ਤਬਦੀਲ ਹੋ ਸਕਦੀ ਹੈ? ਆਉਂਦੇ ਸਮੇਂ ਵਿੱਚ ਜਿਹੜੀਆਂ ਸੀਟਾਂ ਦੇ ਉੱਤੇ ਮੌਜੂਦਾ ਵਿਧਾਇਕ ਚੋਣ ਲੜ ਚੁੱਕੇ ਨੇ, ਕੀ ਉਹਨਾਂ ਦੀ ਥਾਂ ਦੇ ਉੱਤੇ ਕੋਈ ਹੁਣ ਨਵੇਂ ਚਿਹਰੇ ਲੜਨਗੇ? 2027 ਦੇ ਵਿੱਚ ਆਮ ਆਦਮੀ ਪਾਰਟੀ ਸਮੀਕਰਨ ਬਦਲ ਸਕਦੀ ਹੈ। ਪਰ ਇਸ ਸਾਰੇ ਕਾਸੇ ਦੇ ਨਾਲ ਨਾਲ ਇੱਕ ਸਵਾਲ ਖੜਦਾ ਹੈ ਕਿ ਜਦੋਂ ਜਲੰਧਰ ਤੋਂ ਜ਼ਿਮਨੀ ਚੋਣ ਲੜਾਈ ਗਈ ਜਿਹਦੇ ਵਿੱਚ ਮਹਿੰਦਰ ਭਗਤ ਜਿੱਤੇ, ਮਹਿੰਦਰ ਭਗਤ ਕਿੱਥੋਂ ਆਏ ਸਨ? ਜਾਂ ਗਿੱਦੜਬਾਹਾ ਤੋਂ ਜਦੋਂ ਡਿੰਪੀ ਢਿੱਲੋਂ ਨੂੰ ਆਪ ਲੜਾਇਆ ਮੁੱਖ ਮੰਤਰੀ ਨੇ, ਡਿੰਪੀ ਢਿੱਲੋਂ ਕਿੱਥੋਂ ਆਏ ਸਨ? ਜਾਂ ਫਿਰ ਹੁਸ਼ਿਆਰਪੁਰ ਤੋਂ ਜਦੋਂ ਰਾਜਕੁਮਾਰ ਚੱਬੇਵਾਲ ਐਂਟਰੀ ਕਰ ਜਾਂਦੇ ਆ ਆਮ ਆਦਮੀ ਪਾਰਟੀ ਦੇ ਵਿੱਚ, ਤੇ ਰਾਜਕੁਮਾਰ ਚੱਬੇਵਾਲ ਫਿਰ ਕਿੱਥੋਂ ਆਏ? ਹਾਲਾਂਕਿ ਉਹਨਾਂ ਦੇ ਬੇਟੇ ਨੂੰ ਚੋਣ ਲੜਾਈ ਗਈ ਮੁੜ ਕੇ ਔਰ ਬੇਟਾ ਜਿੱਤ ਵੀ ਗਿਆ। ਮਸਲਨ ਅਚਾਨਕ ਇਹ ਸਾਰੀਆਂ ਐਂਟਰੀਆਂ ਆਮ ਆਦਮੀ ਪਾਰਟੀ ਦੇ ਵਿੱਚੋਂ ਕਿੱਧਰੋਂ ਹੋ ਗਈਆਂ? ਕੀ ਇਹ ਆਪਣੇ ਕੇਡਰ ਚੋਂ ਨਿਕਲੀਆਂ? ਨਹੀਂ, ਇਹ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਆਏ ਨੇ। ਮਹਿੰਦਰ ਭਗਤ ਨੇ ਆਪਣੇ ਪਿਤਾ ਦੀ ਇੰਨੀ ਲੰਮੀ ਲੈਗੇਸੀ BJP ਦੇ ਵਿੱਚ ਰਹਿਣ ਵਾਲੀ ਉਹ ਤੋੜ ਦਿੱਤੀ ਆਮ ਆਦਮੀ ਪਾਰਟੀ ਚ ਆਉਣ ਵਾਸਤੇ। ਖੈਰ ਆ ਵੀ ਗਏ। ਦੂਸਰੇ ਪਾਸੇ ਡਿੰਪੀ ਢਿੱਲੋਂ ਨੇ ਅਕਾਲੀ ਦਲ ਨੂੰ ਡਿਚ ਕੀਤਾ, ਉਹ ਆਮ ਆਦਮੀ ਪਾਰਟੀ ਚ ਆ ਗਏ। ਰਾਜਕੁਮਾਰ ਚੱਬੇਵਾਲ ਰਾਤੋਂ ਰਾਤ, ਜਿਵੇਂ ਪਹਿਲਾਂ ਵੀ ਉਦਾਹਰਨ ਦੇ ਚੁੱਕੇ ਹਾਂ, ਰਾਤੋਂ ਰਾਤ ਰਾਜਕੁਮਾਰ ਚੱਬੇਵਾਲ ਨੇ ਤਖਤਾ ਪਲਟ ਕਰ ਦਿੱਤਾ। ਇੱਕ ਦਿਨ ਪਹਿਲਾਂ ਵਿਧਾਨ ਸਭਾ ਦੇ ਵਿੱਚ ਸੰਗਲ ਬੰਨ੍ਹ ਕੇ ਤੇ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੇ ਸੀ ਤੇ ਅਗਲੇ ਦਿਨ ਉਸੇ ਹੀ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਗਏ। ਇਹ ਐਗਜ਼ਾਮਪਲਸ ਘੱਟ ਨਹੀਂ ਹੈਗੀਆਂ, ਇਹਦੇ ਵਿੱਚ ਤਾਂ ਇਹੋ ਜਿਹੀਆਂ ਐਗਜ਼ਾਮਪਲਸ ਨੇ ਜਿਹਦੇ ਵਿੱਚ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਜਾਂ ਸ਼ੀਤਲ ਅੰਗੁਰਾਲ ਵਰਗੇ ਲੀਡਰ ਆਮ ਆਦਮੀ ਪਾਰਟੀ ਦਾ ਹਿੱਸਾ ਬਣੇ ਔਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਫਿਰ ਗਾਂਹ ਵੀ ਤੁਰ ਗਏ। ਸਵਾਲ ਇਹ ਹੈ ਕਿ ਕਿੰਨੀ ਵਾਰ ਹੁਣ ਤਰਨਤਾਰਨ ਜ਼ਿਮਨੀ ਚੋਣਾਂ ਨੇ, ਉਹਦੇ ਵਿੱਚ ਹਰਮੀਤ ਸੰਧੂ ਦਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਹੈ। ਮਸਲਨ ਕੀ ਇਹ ਪਾਰਟੀ ਆਪਣੀ ਇਸ ਮੂਲ ਧਾਰਾ ਤੋਂ ਰੁਕ ਸਕਦੀ ਹੈ ਇਧਰੋਂ ਉਧਰੋਂ ਲੀਡਰ ਤੋੜਨ ਦੀ? ਹਾਲਾਂਕਿ ਮੁੱਖ ਮੰਤਰੀ ਨੇ ਜ਼ਰੂਰ ਕਹਿ ਦਿੱਤਾ ਹੈ, ਪਰ ਕੀ ਮੁੱਖ ਮੰਤਰੀ ਦੀ ਗੱਲ ਅਲਟੀਮੇਟਲੀ ਮੰਨੀ ਜਾਵੇਗੀ? ਕੀ ਜਿਹੜੀ ਮੁੱਖ ਮੰਤਰੀ ਦੇ ਨਾਲ ਦਿੱਲੀ ਦੀ ਲੀਡਰਸ਼ਿਪ ਹੈ, ਯਾਨੀ ਕਿ ਹਾਈ ਕਮਾਨ ਹੈ, ਉਹ ਹਾਈ ਕਮਾਨ ਮੁੱਖ ਮੰਤਰੀ ਦੀ ਇਸ ਗੱਲ ਨੂੰ ਸਿਰੇ ਲੱਗਣ ਦੇਵੇਗੀ? ਖੈਰ ਉਹ ਵਕਤ ਤੇ ਮੁਯੱਸਰ ਹੈ, ਪਰ ਕਿਤੇ ਨਾ ਕਿਤੇ ਮੁੱਖ ਮੰਤਰੀ ਦੀ ਇਹ ਗੱਲ ਜਿਹੜੀ ਹੈ ਉਹ ਵਿਧਾਇਕਾਂ ਵਾਸਤੇ ਘਾਤਕ ਸਾਬਤ ਹੋ ਸਕਦੀ ਹੈ। ਮੌਜੂਦਾ ਵਿਧਾਇਕਾਂ ਬਾਰੇ ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ। ਮੁੱਖ ਮੰਤਰੀ ਭਗਵੰਤ ਮਾਨ ਦੀਆਂ ਕੁਝ ਇੰਟਰਵਿਊਜ਼ ਤੋਂ ਬਾਅਦ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕਾਂ ਦੇ ਵਿੱਚ ਥੋੜ੍ਹਾ ਤਣਾਅ ਹੋਵੇ, ਥੋੜ੍ਹੀ ਪ੍ਰੋਬਲਮੈਟਿਕ ਸਿਚੁਏਸ਼ਨ ਹੋਵੇ। ਹੋ ਸਕਦਾ ਹੈ ਕਿ ਉਸ ਪੂਰੀ ਇੰਟਰਵਿਊ ਦੇ ਕਰਕਸ ਨੂੰ ਹੁਣ ਮੌਜੂਦਾ ਵਿਧਾਇਕ ਭਾਂਪ ਗਏ ਹੋਣ, ਸਮਝ ਗਏ ਹੋਣ ਔਰ ਉਹਨਾਂ ਦੀ ਸਮਝ ਹੁਣ ਇਸ ਵੇਲੇ ਉਹਨਾਂ ਨੂੰ ਡਰਾਉਣ ਲੱਗੀ ਹੋਵੇ। ਐਂ ਕਿਉਂ ਕਹਿ ਰਹੇ ਹਾਂ? ਦਰਅਸਲ ਮੁੱਖ ਮੰਤਰੀ ਨੇ ਜਦੋਂ ਜ਼ਿਕਰ ਕੀਤਾ ਹਰਮੀਤ ਸਿੰਘ ਪਠਾਨਮਾਜਰਾ ਦਾ, ਉਸ ਵੇਲੇ ਕੁਝ ਬਾਕੀ ਪੁਰਾਣੇ ਵਿਧਾਇਕਾਂ ਦਾ ਜ਼ਿਕਰ ਵੀ ਕੀਤਾ ਔਰ ਉਸ ਇੰਟਰਵਿਊ ਦੇ ਵਿੱਚ ਇੱਕ ਲੁਕਵੀਂ ਗੱਲ ਸ਼ਾਇਦ ਕਹਿ ਦਿੱਤੀ ਹੈ ਜੋ ਆਉਂਦੇ ਦਿਨਾਂ ਦੇ ਵਿੱਚ ਹੁਣ ਵੇਖਣ ਨੂੰ ਮਿਲ ਸਕਦੀ ਹੈ ਜਾਂ 2027 ਦੇ ਵਿੱਚ ਸਮੀਕਰਨ ਬਦਲ ਸਕਦੀ ਹੈ। ਮੌਜੂਦਾ ਸੀਟਾਂ ਜਿਹੜੀਆਂ ਨੇ ਉਹਨਾਂ ਉੱਤੇ ਨਵੇਂ ਚਿਹਰੇ ਲੱਗ ਸਕਦੇ ਹੈ, ਇਹਦੀਆਂ ਵੀ ਹੁਣ ਕਿਆਸ ਰਾਈਆਂ ਸ਼ੁਰੂ ਹੋ ਗਈਆਂ ਨੇ। ਦਰਅਸਲ ਹਰਮੀਤ ਸਿੰਘ ਪਠਾਨਮਾਜਰਾ ਮਾਮਲੇ ਨੂੰ ਲੈ ਕੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਇੱਕ ਵੱਖਰੇ ਪੱਧਰ ਦਾ ਨੈਰੇਟਿਵ ਸਾਹਮਣੇ ਆਇਆ, ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਬਾਰੇ ਇੰਟਰਵਿਊ ਵਿੱਚ ਵੀ ਪੁੱਛਿਆ ਗਿਆ ਔਰ ਵੱਡੀ ਗੱਲ ਇਹ ਹੈ ਕਿ ਮੁੱਖ ਮੰਤਰੀ ਉਸ ਇੰਟਰਵਿਊ ਦੇ ਵਿੱਚ ਇਸ ਗੱਲ ਨੂੰ ਮੰਨ ਗਏ ਕਿ 90 ਤੋਂ 98% aam aadmi party ਦੇ ਵਿੱਚ ਉਹ ਲੋਕ ਨੇ ਜਿਹੜੇ ਦੂਜੀਆਂ ਥਾਵਾਂ ਤੋਂ, ਯਾਨੀ ਕਿ ਦੂਸਰੀਆਂ ਪਾਰਟੀਆਂ ਤੋਂ ਆਏ ਨੇ। ਜ਼ਿਕਰ ਕਰਦੇ ਨੇ ਪਠਾਨਮਾਜਰਾ ਦਾ ਜੋ ਅਕਾਲੀ ਦਲ ਤੋਂ ਆਏ ਸਨ। ਹਾਲਾਂਕਿ ਪਠਾਨਮਾਜਰਾ ਦੂਰੋਂ ਨੇੜਿਓਂ ਰਿਸ਼ਤੇ ਦੇ ਵਿੱਚ ਭਗਵੰਤ ਮਾਨ ਦੇ ਸਹੁਰਾ ਫੁੱਫੜ ਲੱਗਦੇ ਨੇ। ਤੇ ਉਸ ਤੋਂ ਬਾਅਦ ਜ਼ਿਕਰ ਕਰਦੇ ਨੇ ਰਿੰਕੂ ਦਾ, ਸੁਸ਼ੀਲ ਰਿੰਕੂ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ MP ਦੀ ਸੀਟ ਲੜਾਈ ਔਰ ਜਿੱਤੇ ਵੀ ਸਨ। ਰਿੰਕੂ ਉਹ ਜਿਹੜੇ ਕਾਂਗਰਸ ਤੋਂ ਆਏ ਸਨ ਪਰ ਹੁਣ ਉਹ BJP 'ਚ ਨੇ। ਜ਼ਿਕਰ ਕਰਦੇ ਆ ਸੁਖਪਾਲ ਖਹਿਰਾ ਦਾ, ਜਦੋਂ ਸੁਖਪਾਲ ਖਹਿਰਾ ਆਮ ਆਦਮੀ ਪਾਰਟੀ ਦਾ ਹਿੱਸਾ ਸਨ ਅਤੇ ਉਹ ਕਾਂਗਰਸ 'ਚੋਂ ਆਏ ਸਨ। ਔਰ ਰਮਨ ਅਰੋੜਾ ਦਾ ਜ਼ਿਕਰ ਕਰਦੇ ਆ। ਅੱਜ ਕੱਲ੍ਹ ਰਮਨ ਅਰੋੜਾ ਸਲਾਖਾਂ ਪਿੱਛੇ ਨੇ। ਕਹਿੰਦੇ ਨੇ ਇਹਨਾਂ ਨੂੰ ਆਉਣਾ ਵੀ ਆਉਂਦਾ, ਮੁੜ ਕੇ ਪਾਰਟੀ ਛੱਡ ਕੇ ਜਾਣਾ ਵੀ ਆਉਂਦਾ ਤੇ ਫਿਰ ਦੁਬਾਰਾ ਇਹ ਵਾਪਸ ਵੀ ਆ ਜਾਂਦੇ ਨੇ। ਕਹਿੰਦੇ ਹੁਣ ਅਸੀਂ ਇਹਨਾਂ ਨੂੰ ਦੁਬਾਰਾ ਨਹੀਂ ਆਉਣ ਦੇਣਾ। ਵੱਡੀ ਗੱਲ ਇੱਥੇ ਆ ਕੇ ਘੁੰਮਦੀ ਹੈ। ਹਾਲਾਂਕਿ ਇਹ ਸਾਰੇ ਲੀਡਰ ਜਿਹੜੀਆਂ ਪਾਰਟੀਆਂ ਚੋਂ ਆਏ ਨੇ ਜਾਂ ਹੁਣ ਵੀ ਜੋ ਲੀਡਰ ਇਸ ਤਾਕ 'ਚ ਨੇ ਕਿ ਉਹ ਸੱਤਾਧਾਰੀ ਦੇ ਨਾਲ ਰਲ ਕੇ ਜਾਂ ਉਧਰ ਵੱਲ ਨੂੰ ਬਾਜ਼ੀ ਪਲਟ ਸਕਦੇ ਨੇ, ਉਧਰ ਵੱਲ ਨੂੰ ਜਾ ਸਕਦੇ ਨੇ। ਮੁੱਖ ਮੰਤਰੀ ਕਹਿੰਦੇ ਆ ਕਿ ਹੁਣ ਅਸੀਂ ਨਾ ਤਾਂ ਕਿਸੇ ਨੂੰ ਆਉਣ ਦੇਣਾ ਤੇ ਨਾ ਹੀ ਕੋਈ ਐਦਾਂ ਦਾ ਵਿੱਚ ਵਿਚਾਲ ਦਾ ਰਸਤਾ ਰੱਖਣਾ। ਪਰ ਸਵਾਲ ਖੜ੍ਹ ਜਾਂਦਾ ਹੈ ਕਿ ਕੀ ਪਾਰਟੀ ਆਪ ਇੰਨੀ ਮਜ਼ਬੂਤ ਹੈ ਕਿ ਪਾਰਟੀ ਇੱਧਰੋਂ ਉੱਧਰੋਂ ਕੋਈ ਵੱਡੇ ਚਿਹਰੇ ਨਾ ਲਵੇ? ਕਿਉਂਕਿ ਲੰਘੇ ਦਿਨਾਂ ਦੇ ਵਿੱਚ ਅਸੀਂ ਜ਼ਰੂਰ ਦੇਖਿਆ ਕਿ ਜਦੋਂ ਜਦੋਂ ਇਲੈਕਸ਼ਨ ਆਈ ਹੈ, ਜਦੋਂ ਜਦੋਂ ਜ਼ਿਮਨੀ ਚੋਣ ਦਾ ਮੌਸਮ ਆਇਆ, ਉਦੋਂ ਉਦੋਂ ਪਾਰਟੀ ਨੇ ਦੂਸਰੀਆਂ ਪਾਰਟੀ ਦੇ ਵਿੱਚੋਂ, ਯਾਨੀ ਕਿ ਉਦੋਂ ਉਦੋਂ ਆਮ ਆਦਮੀ ਪਾਰਟੀ ਨੇ ਦੂਸਰੀ ਪਾਰਟੀਆਂ ਦੇ ਵਿੱਚੋਂ ਲੀਡਰ ਤੋੜੇ ਨੇ ਔਰ ਆਪਣੇ ਵੱਲ ਲਿਆਂਦੇ ਨੇ। ਭਾਵੇਂ ਉਹ ਡਿੰਪੀ ਢਿੱਲੋਂ ਦੀ ਗੱਲ ਹੋਵੇ, ਭਾਵੇਂ ਉਹ ਹਰਮੀਤ ਸੰਧੂ ਦੀ ਗੱਲ ਹੋਵੇ, ਭਾਵੇਂ ਉਹ ਰਾਜਕੁਮਾਰ ਚੱਬੇਵਾਲ ਦੀ ਗੱਲ ਹੋਵੇ, ਐਦਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਸ ਨੇ।
ਜਿਹਦੇ ਵਿੱਚ ਆਮ ਆਦਮੀ ਪਾਰਟੀ ਨੇ ਦੂਸਰੀ ਪਾਰਟੀਆਂ ਚੋਂ ਬੰਦੇ ਤੋੜੇ ਨੇ ਔਰ ਰਾਤੋਂ ਰਾਤ ਕਈ ਤਾਂ ਜਿਵੇਂ ਚੱਬੇਵਾਲ ਸਾਹਿਬ ਵਰਗੇ ਰਾਤੋਂ ਰਾਤ ਬਦਲ ਗਏ। ਇੱਕ ਦਿਨ ਪਹਿਲਾਂ ਵਿਰੋਧ ਕਰ ਰਹੇ ਸੀ ਤੇ ਦੂਸਰੇ ਦਿਨ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਆ, ਸਰੋਪਾ ਪਾ ਲੈਂਦੇ ਆ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਮਫਲਰ ਹੈ ਉਹ ਪਾ ਲੈਂਦੇ ਆ। ਪਰ ਹੁਣ ਸਵਾਲ ਇਹ ਹੈ ਕਿ ਕੀ ਮੁੱਖ ਮੰਤਰੀ ਦਾ ਜੋ ਕਹਿਣਾ ਆ ਉਹ ਕਥਨੀ ਤੇ ਕਰਨੀ ਇੱਕ ਹੋਵੇਗੀ, ਉਹ ਕਰਨੀ 'ਚ ਨਜ਼ਰ ਆਊਗਾ? ਮੁੱਖ ਮੰਤਰੀ ਕਹਿੰਦੇ ਆ ਕਿ ਹੁਣ ਸਾਡੀ ਪਾਰਟੀ ਇੰਨੀ ਮਜ਼ਬੂਤ ਹੋ ਗਈ ਹੈ, ਪਾਰਟੀ ਦਾ ਆਪਣਾ ਕਾਫਲਾ ਬਣ ਗਿਆ ਕਿ ਅਸੀਂ ਹੁਣ ਬਾਹਰੋਂ ਜਿਹੜੇ ਲੀਡਰ ਨੇ ਉਹ ਨਾ ਲਈਏ। ਪਰ ਸਵਾਲ ਹੁਣ ਇਹ ਹੈ ਕਿ ਕੀ ਹੁਣ ਮੌਜੂਦਾ MLAs ਨੂੰ ਖਤਰਾ ਹੋ ਸਕਦਾ? ਹੁਣ ਦੇ ਵਿਧਾਇਕਾਂ ਨੂੰ ਹੋਰ ਸੰਭਲ ਕੇ ਤੁਰਨ ਦੀ ਲੋੜ ਹੋਵੇਗੀ ਜਾਂ ਆਉਂਦੇ ਸਮੇਂ ਦੇ ਵਿੱਚ ਲੀਡਰਸ਼ਿਪ ਤਬਦੀਲ ਹੋ ਸਕਦੀ ਹੈ? ਆਉਂਦੇ ਸਮੇਂ ਵਿੱਚ ਜਿਹੜੀਆਂ ਸੀਟਾਂ ਦੇ ਉੱਤੇ ਮੌਜੂਦਾ ਵਿਧਾਇਕ ਚੋਣ ਲੜ ਚੁੱਕੇ ਨੇ, ਕੀ ਉਹਨਾਂ ਦੀ ਥਾਂ ਦੇ ਉੱਤੇ ਕੋਈ ਹੁਣ ਨਵੇਂ ਚਿਹਰੇ ਲੜਨਗੇ? 2027 ਦੇ ਵਿੱਚ ਆਮ ਆਦਮੀ ਪਾਰਟੀ ਸਮੀਕਰਨ ਬਦਲ ਸਕਦੀ ਹੈ। ਪਰ ਇਸ ਸਾਰੇ ਕਾਸੇ ਦੇ ਨਾਲ ਨਾਲ ਇੱਕ ਸਵਾਲ ਖੜਦਾ ਹੈ ਕਿ ਜਦੋਂ ਜਲੰਧਰ ਤੋਂ ਜ਼ਿਮਨੀ ਚੋਣ ਲੜਾਈ ਗਈ ਜਿਹਦੇ ਵਿੱਚ ਮਹਿੰਦਰ ਭਗਤ ਜਿੱਤੇ, ਮਹਿੰਦਰ ਭਗਤ ਕਿੱਥੋਂ ਆਏ ਸਨ? ਜਾਂ ਗਿੱਦੜਬਾਹਾ ਤੋਂ ਜਦੋਂ ਡਿੰਪੀ ਢਿੱਲੋਂ ਨੂੰ ਆਪ ਲੜਾਇਆ ਮੁੱਖ ਮੰਤਰੀ ਨੇ, ਡਿੰਪੀ ਢਿੱਲੋਂ ਕਿੱਥੋਂ ਆਏ ਸਨ? ਜਾਂ ਫਿਰ ਹੁਸ਼ਿਆਰਪੁਰ ਤੋਂ ਜਦੋਂ ਰਾਜਕੁਮਾਰ ਚੱਬੇਵਾਲ ਐਂਟਰੀ ਕਰ ਜਾਂਦੇ ਆ ਆਮ ਆਦਮੀ ਪਾਰਟੀ ਦੇ ਵਿੱਚ, ਤੇ ਰਾਜਕੁਮਾਰ ਚੱਬੇਵਾਲ ਫਿਰ ਕਿੱਥੋਂ ਆਏ? ਹਾਲਾਂਕਿ ਉਹਨਾਂ ਦੇ ਬੇਟੇ ਨੂੰ ਚੋਣ ਲੜਾਈ ਗਈ ਮੁੜ ਕੇ ਔਰ ਬੇਟਾ ਜਿੱਤ ਵੀ ਗਿਆ। ਮਸਲਨ ਅਚਾਨਕ ਇਹ ਸਾਰੀਆਂ ਐਂਟਰੀਆਂ ਆਮ ਆਦਮੀ ਪਾਰਟੀ ਦੇ ਵਿੱਚੋਂ ਕਿੱਧਰੋਂ ਹੋ ਗਈਆਂ? ਕੀ ਇਹ ਆਪਣੇ ਕੇਡਰ ਚੋਂ ਨਿਕਲੀਆਂ? ਨਹੀਂ, ਇਹ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਆਏ ਨੇ। ਮਹਿੰਦਰ ਭਗਤ ਨੇ ਆਪਣੇ ਪਿਤਾ ਦੀ ਇੰਨੀ ਲੰਮੀ ਲੈਗੇਸੀ BJP ਦੇ ਵਿੱਚ ਰਹਿਣ ਵਾਲੀ ਉਹ ਤੋੜ ਦਿੱਤੀ ਆਮ ਆਦਮੀ ਪਾਰਟੀ ਚ ਆਉਣ ਵਾਸਤੇ, ਖੈਰ ਆ ਵੀ ਗਏ। ਦੂਸਰੇ ਪਾਸੇ ਡਿੰਪੀ ਢਿੱਲੋਂ ਨੇ ਅਕਾਲੀ ਦਲ ਨੂੰ ਡਿਚ ਕੀਤਾ, ਉਹ ਆਮ ਆਦਮੀ ਪਾਰਟੀ ਚ ਆ ਗਏ। ਰਾਜਕੁਮਾਰ ਚੱਬੇਵਾਲ ਰਾਤੋਂ ਰਾਤ, ਜਿਵੇਂ ਪਹਿਲਾਂ ਵੀ ਉਦਾਹਰਨ ਦੇ ਚੁੱਕੇ ਹਾਂ, ਰਾਤੋਂ ਰਾਤ ਰਾਜਕੁਮਾਰ ਚੱਬੇਵਾਲ ਨੇ ਤਖਤਾ ਪਲਟ ਕਰ ਦਿੱਤਾ। ਇੱਕ ਦਿਨ ਪਹਿਲਾਂ ਵਿਧਾਨ ਸਭਾ ਦੇ ਵਿੱਚ ਸੰਗਲ ਬੰਨ੍ਹ ਕੇ ਤੇ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੇ ਸੀ ਤੇ ਅਗਲੇ ਦਿਨ ਉਸੇ ਹੀ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਗਏ। ਇਹ ਐਗਜ਼ਾਮਪਲਸ ਘੱਟ ਨਹੀਂ ਹੈਗੀਆਂ, ਇਹਦੇ ਵਿੱਚ ਤਾਂ ਇਹੋ ਜਿਹੀਆਂ ਐਗਜ਼ਾਮਪਲਸ ਨੇ ਜਿਹਦੇ ਵਿੱਚ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਜਾਂ ਸ਼ੀਤਲ ਅੰਗੁਰਾਲ ਵਰਗੇ ਲੀਡਰ ਆਮ ਆਦਮੀ ਪਾਰਟੀ ਦਾ ਹਿੱਸਾ ਬਣੇ ਔਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਫਿਰ ਗਾਂਹ ਵੀ ਤੁਰ ਗਏ। ਸਵਾਲ ਇਹ ਹੈ ਕਿ ਕਿੰਨੀ ਵਾਰ ਹੁਣ ਤਰਨਤਾਰਨ ਜ਼ਿਮਨੀ ਚੋਣਾਂ ਨੇ, ਉਹਦੇ ਵਿੱਚ ਹਰਮੀਤ ਸੰਧੂ ਦਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਹੈ। ਮਸਲਨ ਕੀ ਇਹ ਪਾਰਟੀ ਆਪਣੀ ਇਸ ਮੂਲ ਧਾਰਾ ਤੋਂ ਰੁਕ ਸਕਦੀ ਹੈ ਇਧਰੋਂ ਉਧਰੋਂ ਲੀਡਰ ਤੋੜਨ ਦੀ? ਹਾਲਾਂਕਿ ਮੁੱਖ ਮੰਤਰੀ ਨੇ ਜ਼ਰੂਰ ਕਹਿ ਦਿੱਤਾ ਹੈ, ਪਰ ਕੀ ਮੁੱਖ ਮੰਤਰੀ ਦੀ ਗੱਲ ਅਲਟੀਮੇਟਲੀ ਮੰਨੀ ਜਾਵੇਗੀ? ਕੀ ਜਿਹੜੀ ਮੁੱਖ ਮੰਤਰੀ ਦੇ ਨਾਲ ਦਿੱਲੀ ਦੀ ਲੀਡਰਸ਼ਿਪ ਹੈ, ਯਾਨੀ ਕਿ ਹਾਈ ਕਮਾਨ ਹੈ, ਉਹ ਹਾਈ ਕਮਾਨ ਮੁੱਖ ਮੰਤਰੀ ਦੀ ਇਸ ਗੱਲ ਨੂੰ ਸਿਰੇ ਲੱਗਣ ਦੇਵੇਗੀ? ਖੈਰ ਉਹ ਵਕਤ ਤੇ ਮੁਨਹਸਰ ਹੈ, ਪਰ ਕਿਤੇ ਨਾ ਕਿਤੇ ਮੁੱਖ ਮੰਤਰੀ ਦੀ ਇਹ ਗੱਲ ਜਿਹੜੀ ਹੈ ਉਹ ਵਿਧਾਇਕਾਂ ਵਾਸਤੇ ਘਾਤਕ ਸਾਬਤ ਹੋ ਸਕਦੀ ਹੈ। ਮੌਜੂਦਾ ਵਿਧਾਇਕਾਂ ਬਾਰੇ ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।